ਖੇਤਰ ਦੇ ਪਿੰਡ ਟੇਡੇਵਾਲ ਵਿਖੇ ਸਥਿਤ ਸ਼ਿਵ ਮੰਦਿਰ 'ਚ ਸਾਲਾਨਾ ਮੂਰਤੀ ਸਥਾਪਨਾ ਦਿਵਸ ਮੌਕੇ ਆਯੋਜਿਤ ਕੀਤੀ ਜਾ ਰਹੀ ਸ਼੍ਰੀਮਦ ਭਾਗਵਤ ਕਥਾ ਦੇ ਸਬੰਧ 'ਚ ਦੇਰ ਸ਼ਾਮ ਅਚਾਰੀਆ ਨੀਲਕੰਠ ਕੋਸ਼ਲ ਦੀ ਅਗਵਾਈ 'ਚ ਵਿਸ਼ਾਲ ਕਲਸ਼ ਯਾਤਰਾ ਦਾ ਆਯੋਜਨ ਕੀਤਾ ਗਿਆ। ਉਕਤ ਕਲਸ਼ ਯਾਤਰਾ ਟੇਡੇਵਾਲ ਤੋਂ ਆਰੰਭ ਕਰਕੇ ਮੇਰੇ ਬਾਂਕੇ ਬਿਹਾਰੀ ਆਸ਼ਰਮ ਜਤੋਲੀ ਤੋਂ ਹੁੰਦੀ ਹੋਈ ਵਾਪਸ ਟੇਡੇਵਾਲ 'ਚ ਸਮਾਪਤ ਕੀਤੀ ਗਈ, ਜਿਸ ਦੌਰਾਨ ਸੌ ਤੋਂ ਵੱਧ ਔਰਤਾਂ ਨੇ ਸਿਰਾਂ ਤੇ ਪਾਣੀ ਵਾਲੇ ਕਲਸ਼ ਚੁੱਕੇ ਹੋਏ ਸੀ ਤੇ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹਰੀ ਨਾਮ ਦਾ ਗੁਣਗਾਨ ਯਾਤਰਾ ਨੂੰ ਹੋਰ ਵੀ ਭਗਤੀਮਈ ਬਣਾ ਰਿਹਾ ਸੀ। ਇਸ ਮੌਕੇ ਮੰਡਲੇਸ਼ਵਰ ਮਹੰਤ ਬਲਜਿੰਦਰ ਸਿੰਘ ਦੀ ਵਿਸ਼ਾਲ ਸੰਤ ਮੰਡਲੀ ਨੇ ਯਾਤਰਾ 'ਚ ਸ਼ਾਮਲ ਹੋ ਕੇ ਇਸ ਉਤਸਵ ਨੂੰ ਭਗਵਾ ਰੰਗ 'ਚ ਰੰਗ ਦਿੱਤਾ। ਇਸ ਮੌਕੇ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਹਰ ਸਾਲ ਇਹ ਮੂਰਤੀ ਸਥਾਪਨਾ ਦਿਵਸ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ ਤੇ ਤੀਹ ਜੂਨ ਤੱਕ ਚੱਲਣ ਵਾਲੇ ਇਸ ਮਹਾਯੱਗ 'ਚ ਰੋਜ਼ਾਨਾ ਸ਼ਾਮ ਪੰਜ ਤੋਂ ਅੱਠ ਵਜੇ ਤੱਕ ਅਚਾਰੀਆ ਨੀਲਕੰਠ ਕੋਸ਼ਲ ਸ਼੍ਰੀਮਦ ਭਾਗਵਤ ਕਥਾ ਦੇ ਪ੍ਰਸੰਗਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਤੀਹ ਜੂਨ ਨੂੰ ਜਿੱਥੇ ਕਥਾ ਦਾ ਭੋਗ ਪਾਇਆ ਜਾਵੇਗਾ, ਉੱਥੇ ਹੀ ਸੰਗਤਾਂ ਦੀ ਸਹੂਲਤ ਲਈ ਅੱਖਾਂ ਦਾ ਤੇ ਮੁਫਤ ਮੈਡੀਕਲ ਕੈਂਪ ਵੀ ਲਗਾਇਆ ਜਾਵੇਗਾ। ਇਸ ਮੌਕੇ ਅਚਾਰੀਆ ਨੀਲਕੰਠ ਕੋਸ਼ਲ ਨੇ ਜਿੱਥੇ ਪ੍ਰਬੰਧਕਾਂ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਲੋਕਾਂ ਨੂੰ ਵੱਧ ਤੋਂ ਵੱਧ ਧਾਰਮਿਕ ਤੇ ਸਮਾਜਿਕ ਕਾਰਜਾਂ ਲਈ ਜੁੜਨ ਦੀ ਅਪੀਲ ਵੀ ਕੀਤੀ। Mera Punjab News ਲਈ ਮਨੋਜ ਧੀਮਾਨ ਦੀ ਰਿਪੋਰਟ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਅੱਜ ਤੋਂ ਪਿੰਡ ਟੇਡੇਵਾਲ ਦੇ ਵਿੱਚ ਸਾਲਾਨਾ ਸ਼੍ਰੀਮਦ ਭਾਗਵਤ ਮਹਾਪੁਰਾਣ ਦੀ ਜਿਹੜੀ ਕਥਾ ਦਾ ਜੱਗ ਹੈ, ਉਹ ਸ਼ੁਰੂ ਹੋ ਰਿਹਾ ਹੈ ਤੇ ਭੋਲੇਨਾਥ ਸ਼ਿਵ ਸ਼ੰਕਰ ਮਹਾਰਾਜ ਜੀ ਦੀ ਅ, ਤੀਹ ਜੂਨ ਦੇ ਦਿਨ ਸਥਾਪਨਾ ਹੋਈ ਸੀ। ਭੋਲੇਨਾਥ ਪਧਾਰੇ ਸੀ ਟੇਡੇਵਾਲ ਦੇ ਵਿੱਚ ਤੇ ਸਾਡੇ ਸਾਬਕਾ ਸਰਪੰਚ ਸਾਹਿਬ ਰੋਸ਼ਨ ਲਾਲ ਜੀ ਤੇ ਦੁਬਈ ਤੋਂ ਸਾਡੇ ਸ਼ਿੰਦਰਪਾਲ ਜੀ ਹਰ ਸਾਲ ਪੂਰੇ ਪਿੰਡ ਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਨੂੰ ਨਾਲ ਲੈ ਕੇ ਵਿਸ਼ਾਲ ਸਮਾਗਮ ਅ, ਹਰ ਸਾਲ ਕਰਾਉਂਦੇ ਹੈ ਤੇ ਇਸ ਸਾਲ ਵੀ ਇਹ ਜਿਹੜਾ ਸਮਾਗਮ ਹੈ, ਇਹ ਮਹਾਜੱਗ ਹੈ ਭਾਗਵਤ ਮਹਾਪੁਰਾਣ ਦਾ, ਅੱਜ ਤੋਂ ਸ਼ੁਰੂ ਹੋ ਰਿਹਾ ਹੈ। ਤੇ ਸਾਰੇ ਇਲਾਕਾ ਵਾਸੀਆਂ ਨੂੰ, ਸਾਰੇ ਜਿੰਨੇ ਵੀ ਭਗਤਾਂ ਤੱਕ ਇਹ ਸੂਚਨਾ, ਇਹ ਮੈਸੇਜ ਪਹੁੰਚਦਾ ਹੈ, ਉਹ ਸਾਰੀ ਸੰਗਤ ਜ਼ਰੂਰ ਟੇਡੇਵਾਲ ਪਹੁੰਚੋ। ਤੇ ਇਹ ਜਿਹੜਾ ਜੱਗ ਹੈ, ਇਹਨਾਂ ਜੱਗਾਂ ਦੇ ਵਿੱਚ ਜਾਣ ਕਰਕੇ, ਸੰਤਾਂ ਦਾ ਸੰਗ ਹੋਣ ਕਰਕੇ ਜਾਂ ਭਗਵਾਨ ਦੀ ਕਥਾ ਸੁਣਨ ਕਰਕੇ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਹੋਣ ਦੀ ਸਿੱਖਿਆ ਮਿਲਦੀ ਹੈ ਤੇ ਉਹ ਬੱਚੇ ਨਸ਼ੇ ਤੋਂ ਦੂਰ ਹੋ ਕੇ ਭਗਵਾਨ ਨਾਲ ਜੁੜ ਕੇ ਇੱਕ ਚੰਗੇ ਰਾਹ ਤੇ ਚੱਲਦੇ ਆ। ਤੇ ਸਾਰੀ ਸੰਗਤ ਨੂੰ ਇਹ ਨਿਵੇਦਨ ਹੈ, ਵੱਧ ਤੋਂ ਵੱਧ ਟੇਡੇਵਾਲ ਦੇ ਵਿੱਚ ਪਹੁੰਚੋ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼ਿਵ ਸ਼ੰਕਰ। ਵੀਰ ਜੀ, ਬੇਨਤੀ ਇਸ ਤਰ੍ਹਾਂ ਹੈ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਮੂਰਤੀ ਸਥਾਪਨਾ ਸਾਡੇ ਜਿਹੜਾ ਦਿਵਸ ਉਹ ਤੀਹ ਸਤ- ਤੀਹ ਜੂਨ ਨੂੰ ਹੁੰਦਾ ਹੈ, ਉਸ ਦੇ ਉਪਲਕਸ਼ ਵਿੱਚ ਅਸੀਂ ਅੱਜ ਤੋਂ ਭਗਵਤ ਸ਼੍ਰੀਮਦ ਭਗਵਤ ਕਥਾ ਸ਼ੁਰੂ ਕਰਵਾ ਰਹੇ ਹਾਂ। ਮਹਾਰਾਜ ਅਚਾਰੀਆ ਨੀਲਕੰਠ ਜੀ ਕੌਸ਼ਲ ਜੀ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਸਮਾਗਮ ਹਰ ਸਾਲ ਹੁੰਦਾ ਹੈ। ਸੋ ਉਸੇ ਦੇ ਉਪਲਕਸ਼ ਦੇ ਵਿੱਚ ਅੱਜ ਤੁਸੀਂ ਦੇਖ ਸਕਦੇ ਹੋ, ਥੋੜਾ ਜਿਹਾ ਕੈਮਰਾ ਘੁਮਾ ਦਿਓ ਤਾਂ ਅ, ਸੰਤ ਬਾਬਾ ਬਲਜਿੰਦਰ ਸਿੰਘ ਮਹਾਮੰਡਲੇਸ਼ਵਰ ਜੀ ਦੀ ਮੰਡਲੀ ਜਿਹੜੀ ਹੈ, ਉਹ ਵੀ ਸਾਡੇ ਇਸ ਨਗਰ ਨੂੰ ਆਸ਼ੀਰਵਾਦ ਦੇਣ ਆਈ ਹੈ, ਸਾਡੇ ਇਸ ਪਰਿਵਾਰਾਂ ਨੂੰ ਆਸ਼ੀਰਵਾਦ ਦੇਣ ਆਈ ਹੈ। ਸੋ ਇਸ ਉਪਲਕਸ਼ ਦੇ ਵਿੱਚ ਅਸੀਂ ਚੌਵੀ ਤੋਂ ਲੈ ਕੇ ਤੀਹ ਤੱਕ ਸ਼੍ਰੀਮਦ ਭਗਵਤ ਕਥਾ ਕਰਵਾ ਰਹੇ ਹਾਂ, ਜਿਹਦਾ ਟਾਈਮ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਹੈ। ਅਸੀਂ ਸਾਰੀ ਸੰਗਤ ਨੂੰ, ਜਿੱਥੇ ਤੱਕ ਸਾਡੀ ਆਵਾਜ਼, ਜਿੱਥੇ ਤੱਕ ਤੁਹਾਡਾ ਜਿਹੜਾ ਪ੍ਰਚਾਰ ਜਾਂਦਾ ਹੈ, ਬੇਨਤੀ ਕਰਦੇ ਹਾਂ ਕਿ ਇਸ ਸਮਾਗਮ ਦੇ ਵਿੱਚ ਜ਼ਰੂਰ ਸ਼ਾਮਲ ਹੋ ਔਰ ਸਤਸੰਗ ਦਾ ਲਾਹਾ ਲਓ। ਇਸ ਦੇ ਨਾਲ ਹੀ ਅਸੀਂ ਤੀਹ ਤਰੀਕ ਨੂੰ ਭੋਗ ਵਾਲੇ ਦਿਨ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ, ਜਿਹਦੇ ਵਿੱਚ ਮੁਫਤ ਚੈੱਕਅਪ ਹੋਏਗੀ, ਦਵਾਈਆਂ ਦਿੱਤੀਆਂ ਜਾਣਗੀਆਂ, ਐਨਕਾਂ ਦਿੱਤੀਆਂ ਜਾਣਗੀਆਂ ਔਰ ਜਿਨ੍ਹਾਂ ਮਰੀਜ਼ਾਂ ਦਾ ਆਪਰੇਸ਼ਨ ਡਿਊ ਹੋਏਗਾ, ਥੋੜਾ ਮੌਸਮ ਚੇਂਜ ਹੋਣ ਤੋਂ ਅਸੀਂ ਉਹਨਾਂ ਦੇ ਨਾਮ ਔਰ ਨੰਬਰ ਲਿਖ ਕੇ ਔਰ ਉਹਨਾਂ ਦਾ ਆਪਰੇਸ਼ਨ ਵੀ ਕਰਵਾਵਾਂਗੇ। ਇਹ ਜਿਹੜਾ ਹੈ ਇਨਸਾਨੀਅਤ ਪਹਿਲਾਂ, ਸੰਤ ਅ, ਸ਼੍ਰੀ ਅਜੇਵੀਰ ਸਿੰਘ ਜੀ, ਅ, ਪ੍ਰਧਾਨ ਜ਼ਿਲ੍ਹਾ ਭਾਜਪਾ ਰੂਪਨਗਰ, ਉਹਨਾਂ ਦੀ ਦੇਖ ਰੇਖ ਦੇ ਵਿੱਚ ਅੱਖਾਂ ਦਾ ਫ੍ਰੀ ਕੈਂਪ ਹੋਏਗਾ। ਇਸ ਦੇ ਨਾਲ ਹੀ ਖੂਨਦਾਨ ਕੈਂਪ ਜਿਹੜਾ ਹੈ, ਉਹ ਸਾਡੇ ਨੌਜਵਾਨ ਪਿੰਡ ਕਰਤਾਰਪੁਰ ਤੋਂ, ਸਾਡੇ ਨਗਰ ਤੋਂ ਉਹ ਨੌਜਵਾਨ ਇਕੱਠੇ ਹੋ ਕੇ ਜਿਹੜਾ ਹੈ ਖੂਨਦਾਨ ਕੈਂਪ ਵੀ ਲਵਾਉਣਗੇ। ਸੋ ਸਾਰੇ ਇਲਾਕੇ ਨੂੰ ਬੇਨਤੀ ਹੈ, ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮੇਂ ਦਾ ਲਾਹਾ ਲਓ, ਆਪਣਾ ਜੀਵਨ ਵੀ ਸਫਲ ਬਣਾਓ ਤੇ ਸਾਡਾ ਵੀ ਵੱਧ ਤੋਂ ਵੱਧ ਸਾਥ ਦਿਓ। ਅਸੀਂ ਇਹੀ ਸਭ ਨੂੰ ਨਿਵੇਦਨ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਹ ਜਿਹੜੀ ਅਸੀਂ ਸ਼੍ਰੀਮਦ ਭਗਵਤ ਕਥਾ ਹਰ ਸਾਲ ਕਰਵਾਉਂਦੇ ਹਾਂ, ਇਹ ਪਿੰਡ ਦੀ, ਨਗਰ ਦੀ ਸੁ- ਸੁੱਖ ਸ਼ਾਂਤੀ ਵਾਸਤੇ ਕਰਵਾਉਂਦੇ ਹਾਂ। ਸੋ ਸਤਿਗੁਰ ਅੱਗੇ ਕਿਰਪਾ, ਸਤਿਗੁਰ ਆਪਣੀ ਕਿਰਪਾ ਕਰਨ, ਸਾਡੀ ਬੇਨਤੀ ਪ੍ਰਵਾਨ ਕਰਨ ਕਿ ਆਪਣਾ ਹੱਥ ਮਿਹਰ ਭਰਿਆ ਹੱਥ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ।